ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਵਧੀਆ ਚੱਲਦਾ ਕੰਮ ਕਾਰ?
ਵਧੀਆ ਬਾਈ ਡਾਕਟਰ ਸਾਹਿਬ। ਵਧੀਆ ਵਧੀਆ ਡਾਕਟਰ।
ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸੁੱਖ ਹੈ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਬਾਈ।
ਨੇੜੇ ਪਿੰਡ ਬਾਈ?
ਸੈਣਾ, ਛੰਨਾ ਤੇ ਭਦੌੜ ਬਾਈ।
Mobile number ਬੋਲ।
ਮੋਬਾਈਲ ਨੰਬਰ ਹੈਗਾ 6283579218।
ਠੀਕ ਆ ਬਾਈ।
30 ਤਰੀਕ ਆ ਬਾਈ, 8ਵਾਂ ਮਹੀਨਾ।
ਠੀਕ ਆ।
ਕਿਸੇ ਮਾਲ ਦੀ ਕੋਈ ਗਾਰੰਟੀ ਨਹੀਂ ਹੋਊ ਬਾਈ, ਗੇਟ ਤੋਂ ਬਾਹਰਲੇ ਪਾਸੇ ਹੋ ਗਿਆ ਨਾ, ਆਪਣੀ ਕੋਈ ਗਾਰੰਟੀ ਨਹੀਂ। ਆਪਦਾ ਕਿਸੇ ਨੇ ਪੈਸਾ ਲਾਉਣਾ ਹੁੰਦਾ, ਠਣਕਾ ਕੇ ਅੰਦਰਲੇ ਪਾਸੇ ਕਰ ਲਿਆ ਕਰੋ। ਗੱਭਣ ਦਾ ਚੈੱਕ ਕਰਾ ਲਿਆ ਕਰੋ, ਅਫਸਰ ਬੱਛੀ ਦਾ ਹੀ ਦੇਖ ਪਰਖ ਕੇ ਦੰਦਾਂ ਦੁੰਦਾਂ ਤੋਂ ਥਣਾਂ ਥੁਣਾਂ ਤੋਂ ਦੇਖ ਕੇ ਲੈ ਜਾ ਕਰੋ।
ਬਸ ਠੀਕ ਆ ਬਾਈ।
ਹਾਂ ਬਾਈ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਹੈ, ਕਿੰਨੀ ਉਮਰ ਹੈ ਇਹਦੀ?
ਖੀਰੀ ਆ ਬਾਈ ਇਹ।
ਖੀਰੀ ਆ ਦੰਦਾਂ 'ਚ?
ਹਾਂਜੀ ਬਾਈ।
ਠੀਕ ਆ ਬਾਈ।
10.5 ਮਹੀਨਿਆਂ ਦੀ ਵੱਛੀ ਆ ਇਹ।
ਕਿਹੜੇ ਟੀਕੇ ਦੀ ਆ?
ਕੋਈ ਪਤਾ ਨਹੀਂ ਬਾਈ, ਆਪਾਂ ਤਾਂ ਖਰੀਦੀ ਆ।
ਮਾਂ ਦਾ ਦੁੱਧ ਬਾਈ?
ਕੋਈ ਪਤਾ ਨਹੀਂ ਲੈ ਬਾਈ।
ਠੀਕ ਆ। ਦੰਦ ਦਿਖਾ ਦਿੰਦੇ ਬਾਈ, ਦੰਦੋਂ ਬਿਲਕੁਲ ਖੀਰੀ ਆ ਹਨਾ।
ਲੈ। ਹਾਂਜੀ ਬਾਈ। ਚਾਰ ਥਣ ਆ ਡਾਕਟਰ ਸਾਹਿਬ, ਲੈ ਦਿਖਾ ਦੇ।
ਓਕੇ ਆ ਬਾਈ। ਚਾਰੇ ਥਣ ਦਿਖਾ ਦਿੰਦੇ ਆ ਬਈ, ਕੱਲਾ ਕੱਲਾ ਥਣ ਹੋ, ਕੱਲਾ ਕੱਲਾ, ਕਿਆ ਬਾਤ ਆ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ।
ਲੈ ਲੈ, ਕੁਛ ਨਹੀਂ ਕਹਿੰਦੀ ਲੈ,
ਠੰਡੀ ਬਹੁਤ ਆ ਨਾ।
ਬਹੁਤ ਆ ਕੂਨਰ।
ਕਹਿੰਦੀ ਕੁਛ ਨੀ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨੀ। ਫੇਸ ਬੜਾ ਪਿਆਰਾ, ਬੋਦੀ ਚੰਗੀ ਆ, ਸਨੱਖ ਪੁਣਾ ਵੱਛੀ ਦੇ ਵਿੱਚ ਬਹੁਤ ਆ। ਤੋਰਾ ਤਾਰਾ ਚੈੱਕ ਕਰ ਲਓ, ਚੰਗੀ ਆ, ਸਮੀ ਪਲੀ ਆ, ਰਾਜੀ ਆ। ਵੈਸੇ ਟੀਕੇ ਦੇ ਕਾਬਲ ਆ ਨਾ,
ਟੀਕੇ ਦੇ ਡਾਕਟਰ ਉਹ ਕਾਵਲ ਵੀ 12ਵੇਂ ਮਹੀਨੇ 'ਚ ਕਿਤੇ ਟੀਕਾ ਲੈ ਜੇ, ਖੁਰਾਕ ਖਰੂਕ ਹੋਰ ਦਿੱਤੀ ਆ ਫਿਰ ਪੂਰਾ ਹੀ ਵਧੀਆ ਡਾਕਟਰ।
ਨਾਲੇ ਰੁੱਤ ਵਧੀਆ ਆ ਜੂਗੀ।
ਹਾਂਜੀ ਡਾਕਟਰ।
ਸਹੀ ਗੱਲ ਆ ਬਾਈ। ਜੇ ਕਦੇ 12ਵੇਂ ਮਹੀਨੇ ਚ ਬਾਈ ਕਹਿੰਦਾ ਟੀਕਾ ਭਰਾਉਣਾ ਨਾ ਤਾਂ ਰੁੱਤ ਚੰਗੀ ਆ ਜੂ। ਤੋਰਾ ਤਾਰਾ ਦੇਖੋ ਬਾਈ ਵੱਛੀ ਦਾ, ਕਮਾਲ ਦਾ, ਚੰਗੀ ਆ, ਸਮੀ ਪਲੀ ਫੁੱਲ ਆ ਵੱਛੀ। ਕਿਆ ਬਾਤ ਆ ਬਾਈ। ਕੀ ਮੁੱਲ ਆ ਜਾਇਜ਼ ਦਾ?
ਡਾਕਟਰ ਮੁੱਲ 20 ਕਰਾ ਲਓ, 22 ਕਰਾ ਲਓ, 18,000 ਦੀ ਵੱਛੀ ਦੇ ਦਾਂਗੇ ਆਪਾਂ ਇਹ। ਮੰਗਣ ਨੂੰ ਤਾਂ 27 ਵੀ ਮੰਗ ਲਏ, ਕੋਈ ਚੱਕਰ ਨਹੀਂ ਦੇਖ।
ਮੁੱਲ ਕਰਾਉਣਾ 20 ਕਰਾ ਲਓ, 22 ਕਰਾ, 18,000 ਦੀ ਵੱਛੀ ਦੇ ਦਿਆਂਗੇ। ਫੇਸ ਚੰਗਾ, ਕੱਦ ਵੱਡ ਚੰਗਾ, ਚੰਗੀ ਆ, ਪੱਧਰ ਪੁੱਧਰ ਆ ਵੱਛੀ ਬਈ, ਸੁਨੱਖੀ ਆ ਬਾਈ ਵੱਛੀ।
ਲੈ ਉੱਤੋਂ ਪੱਧਰ ਪੁੱਧਰ ਡਾਕਟਰ ਐ ਪਈ ਚੌਂਕਦਾ ਉਂਕਲੀ ਵੱਛੀ ਕੇ ਪਾਲਸ ਮਾਰੀ ਹੁੰਦੀ ਇਹਦੇ।
ਸਹੀ ਗੱਲ ਆ ਬਾਈ, ਸਹੀ ਗੱਲ ਆ, ਜਿਵੇਂ ਪਾਲਸ ਮਾਰੀ ਹੁੰਦੀ ਆ ਨਾ।
ਹਾਂ
ਖੜਨੀ ਖੁੜਨੀ ਬਹੁਤ ਚੰਗੀ ਆ ਵੱਛੀ ਦੀ, ਬਾਕੀ ਤੋਰਾ ਤਾਰਾ ਵੀ ਚੰਗਾ ਹੈਗਾ ਬਾਈ। ਮੁੱਲ ਜਾਇਜ਼ ਆ ਬਾਈ, ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਥਣ ਝੋਲੀ ਚੰਗੀ ਹੈ।
ਲੋਕ ਡਾਕਟਰ 30 30 32 32 ਕਰੀ ਜਾਂਦੇ ਇਹੋ ਜਿਹੀਆਂ ਵੱਛੀਆਂ ਦੇ ਮੁੱਲ, ਆਪਾਂ ਉਹੋ ਜਿਹੀ ਕਰਿਆ ਹੈਗਾ।
ਠੀਕ ਆ ਬਾਈ।
ਆਹ ਚੀਜ਼ਾਂ ਪਾਲਦੀਆਂ ਇਹ ਪੱਕੇ ਤੇ ਟੱਪਦੀ ਨੇ।
ਮਸਤੀ ਭਾਲਦੀਆਂ, ਖੁੱਲਾ ਥਾਂ ਭਾਲਦੀਆਂ, ਸਹੀ ਗੱਲ ਆ। ਅੱਗੇ ਭਰਾ 2 ਨੰਬਰ, ਕਿੰਨੀ ਕੁ ਉਮਰ ਹੈ?
ਇਹ ਵੀ ਡਾਕਟਰ ਖੀਰੀ ਆ, ਚਾਰ ਥਾਣਿਆਂ ਦੇ ਵੀ ਡਾਕਟਰ ਦਿਖਾ ਦੇ।
ਠੀਕ ਆ। ਦੰਦੋਂ ਖੀਰੀ ਆ, ਚਾਰ ਥਣ, ਕਿਆ ਬਾਤ, ਕੱਲਾ ਕੱਲਾ ਥਣ ਹਨਾ।
ਲੈ ਲੈ
ਕੱਦ ਵੱਡ।
ਡਾਕਟਰ ਇਹ ਪੱਕੇ ਤੇ ਬਾਹਲੇ ਖੜੇ ਸੀ, ਥੋੜਾ ਜਿਹਾ ਪੱਕਾ ਮੰਨਦੇ ਹੋ, ਕੁਛ ਨਹੀਂ ਕਹਿੰਦੀ ਐ ਮੱਛੀ ਮੂੰਹੋਂ ਖੀਰੀ, ਆਪਾਂ ਦੰਦ ਵੀ ਦਿਖਾ ਦਿੰਦੇ।
ਦੰਦ ਦਿਖਾ ਦਿਓ।
ਲੈ
ਲੈ ਬਾਈ, ਕਿਆ ਬਾਤ ਆ, ਦੰਦੋਂ ਖੀਰੀ ਹੈ ਨਾ।
ਹਾਂ, ਇਹ ਤਾਂ ਬਾਹਲੀ ਅੰਟੈਲੀ ਕਰੀ ਵੀ ਸੀ ਵੱਛੀ, ਪੱਕਾ ਉਹ ਮੰਨਦੀ ਤਾਂ ਹੈ ਨਹੀਂ ਬਾਹਲਾ।
ਠੀਕ ਆ,
ਪੱਕੇ ਤੇ ਬਾਹਲੀ ਸੀ ਜ਼ਿਆਦਾਤਰ ਇਹ।
ਠੀਕ ਆ ਬਾਈ। ਕੱਦ ਵੱਡ ਚੰਗਾ, ਚੰਗੀ ਆ, ਰੰਗ ਰੂਪ ਚੰਗਾ, ਦੰਦਾਂ 'ਚ ਬਿਲਕੁਲ ਖੀਰੀ ਆ, ਝੋਲੀ ਕਮਾਲ ਦੀ ਆ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ, ਤੋਰਾ ਤਾਰਾ ਵੀ ਕਰਮਾਈ ਦਾ ਚੰਗਾ ਹੈਗਾ ਬਾਈ।
ਲੈ ਬਾਈ, ਟੀਕੇ ਦੇ ਕਾਬਲ ਆ ਯਾਰ ਹਨਾ।
ਬਿਲਕੁਲ ਡਾਕਟਰ ਕਾਵਲ। ਬੱਚੀ 'ਚ ਹੋਰ ਵੀ ਵਜਨ ਵੁਜਨ ਪੈ ਜੇ ਤਾਂ ਫੇਰ ਵੀ ਲੋਟਾ ਦੇ।
ਟੀਕੇ ਦੇ। ਕਿਆ ਬਾਤ ਆ ਬਾਈ, ਸਮੀ ਬੜੀ ਆ, ਰਾਜੀ ਆ, ਨੜੰਗੇ ਲਾਉਂਦੀ ਆ, ਮਸਤੀ ਕਰਦੀ ਆ, ਚੰਗੀ ਆ ਬਾਈ।
ਨਹੀਂ, ਆਹ ਚੀਜ਼ਾਂ ਕੱਚਾ ਭਾਲਦੀ ਹੈ, ਪੱਕੇ ਤੋਂ ਆਈ ਵੀ ਆ ਵੀ। ਮੇਰੇ ਵੀ ਪੱਕਾ ਹੀ ਆ ਡਾਕਟਰ।
ਸਹੀ ਗੱਲ ਆ। ਕੀ ਮੁੱਲ ਆ ਬਾਈ ਜਾਇਜ਼ ਆ?
ਡਾਕਟਰ ਇਹ 22,500 ਦੀ ਦੇਵਾਂਗੇ, ਜੈਸ ਨੋ।
ਮਾਨਤਾਨ ਠੀਕ ਆ।
ਹਾਂ, ਮੁੱਲ 30 ਕਰਾ ਲਾ ਇਹਦਾ, 32 ਕਰਾ ਲਾ।
22,500 ਮੁੱਲ ਕਰਾਉਣਾ, 30 ਕਰਾ ਲਓ, 32 ਕਰਾ ਲਓ, 22,500 ਦੀ ਵੱਛੀ ਬਾਈ ਕਹਿੰਦਾ ਦੇ ਦਿਆਂਗੇ।
ਹਾਂ
ਚੰਗੀ ਆ ਵੱਛੀ, ਮੁੱਲ ਜਾਇਜ਼ ਆ, ਮਾਨਤਾਨ ਵਿੱਚੋਂ ਜ਼ਰੂਰ ਹੋ ਜਾਊਗਾ। ਹਾਈਟ ਦੋਨਾਂ ਦੀ ਵੀ ਚੰਗੀ ਆ ਨਾ ਇਹਨਾਂ ਦੀ।
ਹਾਂ ਡਾਕਟਰ, ਜਮਾਂ ਟੀਕੇ ਦੇ ਕਾਬਲ ਹੀ ਆ।
ਸਹੀ ਗੱਲ ਆ ਬਾਈ। ਅੱਗੇ ਵੀਰੇ 3 ਨੰਬਰ ਗਰਲੈਂਡੋ,
ਡਾਕਟਰ ਇਹ ਆ ਗਈ ਗਰਲੈਂਡੋ ਨਸਲ ਚ। ਹਾਂ, ਮੂੰਹੋਂ ਖੀਰੀ ਹੈ, ਚਾਰ ਥਣ ਇਹਦੇ, 8 ਤੇ 9 ਤਰੀਕ ਦਾ ਟੀਕਾ ਲੱਗਿਆ ਹੋਇਆ ਇਹਦੇ।
8 ਤੇ 9 ਤਰੀਕ ਦਾ।
ਖਾਲੀ ਮੰਨ ਕੇ ਲਈ ਤਾਂ ਖਾਲੀ ਮੰਨ ਕੇ ਦੇਵਾਂਗੇ ਆਪਾਂ।
ਬਈ ਝੋਲੀ ਬੜੀ ਕਮਾਲ ਆ ਹਨਾ।
ਕੁਛ ਨਹੀਂ ਕਹਿੰਦੀ ਡਾਕਟਰ ਨੂੰ, ਹੱਥ ਪੈਰ ਮਾਰੀ ਚੱਲ, ਕਿਵੇਂ ਮਰਜ਼ੀ ਨਮਾਈ ਚੱਲੇ, ਇਹਨੂੰ ਕੁਛ ਨਹੀਂ ਕਹਿੰਦੀ ਇਹ।
ਝੋਲੀ ਬਹੁਤ ਚੰਗੀ ਆ, ਲੈ ਗੱਦੀ ਪੱਟੀ ਬੈਠੀ ਆ ਗੱਬਣਾ ਵਾਂਗੂ ਬਈ।
ਹਾਂ ਹਾਂ
ਆ ਟੀਕੇ ਦੇ ਟੀਕਾ ਲੱਗਿਆ ਬਈ, ਉਹ ਕਾਬਲ ਵੀ ਆ ਹਨਾ ਟੀਕੇ।
ਹਾਂ, 8-9 ਤਰੀਕ ਦਾ ਆਪਾਂ ਡਾਕਟਰ ਖਾਲੀ ਮੰਨ ਕੇ ਲਈ ਆ ਤੇ ਲੈ ਖੀਰੀ ਆ।
ਓਕੇ ਆ ਬਾਈ।
ਕੱਦ ਬੈੱਡ ਦੇਖ ਕਿੰਨਾ ਡਾਕਟਰ ਇਹਦਾ।
ਫੁੱਲ ਕਰਦਾ ਬਈ, ਸਮੀ ਭਲੀ ਆ, ਰਾਜੀ ਫੁੱਲ ਆ, ਚਮਕ ਬਹੁਤ ਆ ਵੱਛੀ ਤੇ ਬਈ। ਤੇ ਗਰਲੈਂਡੋ ਨਸਲ ਆ, ਮੰਗ ਇੰਨੀ ਜ਼ਿਆਦਾ ਮਿਲਦੀ ਬਹੁਤ ਘੱਟ ਹੈ ਇਹ ਬੱਚੀ।
ਨਾ ਕੋਈ ਗਰਮੀ ਮੰਨੇ ਨਾ ਡਾਕਟਰ ਲਿਬੜੇ ਇਹ। ਚੌਂਕ ਦੰਕ ਦੇਖ।
ਬਾਕੀ ਮੱਝਾਂ ਵਰਗਾ ਦੁੱਧ ਹੋ ਜਾਵਾਂ।
ਹਾਂ ਡਾਕਟਰ, ਆਪਣੇ ਕੋਲੇ ਰਹੀ ਆ ਗਾਂ, ਤੁਸੀਂ ਦੇਖੀ ਹੋਈ ਆ। ਦੇਖ ਡਾਕਟਰ, ਤੁਰਨੀ ਤਰਨੀ ਬੱਚੀ ਦੀ।
ਜਮਾ ਮੱਝਾਂ ਵਰਗਾ ਦੁੱਧ, ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ, ਫੁੱਲ ਕਾਮਯਾਬ। ਵੱਡੀ ਗੱਲ ਹੈ ਇਹਨਾਂ ਨੂੰ ਪ੍ਰੋਬਲਮ ਬਹੁਤ ਘੱਟ ਆਉਂਦੀ ਆ, ਬਿਮਾਰੀ ਬਮੂਰੀ ਛੇਤੀ ਕੋਈ।
ਦੇਖ ਡਾਕਟਰ, ਖੜਨੀ ਖੁੜਨੀ ਬੱਚੀ ਦੀ ਐ। ਜਮੀ ਨਹੀਂ ਆਉਂਦੀ ਡਾਕਟਰ, ਐ ਜਮੀ ਨਹੀਂ ਕੁਛ ਕਹਿੰਦੀ, ਐਵੇਂ ਕਹਿੰਦੀ ਕਿ ਵੀ ਕੋਈ ਛੜ ਮਾਰ ਜੂ ਨਾ, ਕੋਈ ਕੁਛ ਵੀ ਨਹੀਂ ਕਹਿੰਦੀ ਐ।
ਕਹਿੰਦੀ ਕੁਛ ਨਹੀਂ ਹੈ ਨਾ। ਕਿਆ ਬਾਤ ਆ। ਕੀ ਮੁੱਲ ਆ ਫਿਰ ਜਾਇਜ਼ ਆ?
ਡਾਕਟਰ ਮੁੱਲ 17 ਕਰਾ ਲਾ, 18 ਕਰਾ ਲਾ, ਇਹ 12,500 ਦੀ ਦੇਵਾਂਗੇ ਆਪਾਂ। ਹਾਂ ਡਾਕਟਰ,
12,500 ਦੀ ਦੇ ਦੂੰਗਾ। ਠੀਕ ਆ ਬਾਈ। ਮੁੱਲ ਕਰਾਉਣਾ ਬਾਈ ਕਹਿੰਦਾ 17 ਕਰਾ ਲਓ, 12,500 ਦੀ ਵੱਛੀ ਦੇ ਦਿਆਂਗੇ। ਚੰਗੀ ਆ ਵੱਛੀ, ਸੁਨੱਖੀ ਆ, ਰੰਗ ਰੂਪ ਚੰਗਾ, ਤੋਰਾ ਤਾਰਾ ਚੰਗਾ, ਚਮਕ ਬਹੁਤ ਆ ਬਾਈ ਵੱਛੀ ਤੇ।
ਬਹੁਤ ਜ਼ਿਆਦਾ ਡਾਕਟਰ,
ਸਹੀ ਗੱਲ ਆ। ਜੇ ਵੀਰੇ ਕੋਈ ਤਿੰਨੇ ਇਕੱਠੀਆਂ ਲਵੇ ਕਰ ਦੋਗੇ ਵਧੀਆ ਮਾਨਤਾਨ ਬਾਈ?
ਚੰਗਾ ਮਾਨ ਤਾਨ ਕਰ ਦਾਂਗੇ ਡਾਕਟਰ। ਹਾਂ,
ਠੀਕ ਆ ਬਾਈ। ਵੱਛੀਆਂ ਬਾਈ ਕੋਲੇ ਤਿੰਨ ਸੀ, ਤਿੰਨੇ ਹੀ ਦਿਖਾਤੀਆਂ, ਤਿੰਨੇ ਹੀ ਚੰਗੀਆਂ ਨੇ ਬਾਈ। ਤੇ ਕਿਸੇ ਵੀਰ ਦੇ ਕੋਈ ਵੀ।
ਇੱਕ ਡਾਕਟਰ ਝੋਟੀ ਆ ਆਪਣੇ ਕੋਲੇ।
ਅੱਛਾ ਬਾਈ, ਇਹ ਕਿਹੜਾ ਸੂਆ
ਹਾਂ, ਇਹ ਆਪਣੀ ਆ ਮੱਝ ਦੀ ਝੋਟੀ ਆ, ਇਹ ਵਿਕਾਊ ਕਰਨੀ ਆ।
ਕਰਦੀ ਹੈ ਆਪਣੀ?
ਹਾਂ, ਘਰ ਦੀ ਝੋਟੀ ਆਪਣੇ ਕੋਲੇ।
ਠੀਕ ਹੈ, ਕਿਹੜਾ ਸੂਆ?
ਇਹਦੇ ਤਰੀਕ ਦੇ ਮੁਤਾਬਕ 20 ਤਰੀਕ ਨੂੰ ਦਿਨ ਪੂਰੇ ਆ ਇਹਦੇ।
20 ਤਰੀਕ ਨੂੰ ਦਿਨ ਪੂਰੇ ਆ, 20 ਦਿਨ ਤਾਂ।
ਹਾਂ ਡਾਕਟਰ, ਆਪਣੀ ਮੱਝ ਦਾ 17 ਲੀਟਰ ਰਿਕਾਰਡ ਹੈ, ਤੁਸੀਂ ਕੋਲੇ ਸੀ ਆਪਣੇ। ਹਾਂ, ਸਾਰੀਆਂ ਇਹਨੇ ਕੱਟੀਆਂ ਹੀ ਦਿੱਤੀਆਂ, ਇੱਥੇ ਕੋਈ ਕੱਟਾ ਨਹੀਂ ਦਿੱਤਾ। ਇਹ ਕੱਟੀ ਆਪਾਂ ਇੱਕ ਹੀ ਪਾਲੀ ਸੀ ਇਹਦੀ, ਬਾਕੀ ਸੇਲ ਕਰਾਂਗਾ ਸਾਰੀਆਂ ਕੱਟੀਆਂ ਆਪਾਂ ਚੈਨਲ ਤੇ।
ਠੀਕ ਆ ਬਾਈ, ਠੀਕ ਆ ਬਾਈ।
ਕਹਿੰਦੀ ਕੁਛ ਨਹੀਂ, ਸਾਹ ਕਾਲੀ ਮੋਹਰਾ ਦੀ ਆ ਵਿਚਾਰੀ, ਕਿ ਮਰਜੀ ਇਹਨੂੰ ਕਿੰਨੇ ਵਾਰੀ ਮਰਜੀ ਚੋਲੋ। ਡਾਕਟਰ ਸਾਹ ਕਾਲੀ ਸੀ, ਇਹਦੀ ਝੋਟੀ ਆ ਇਹ।
ਠੀਕ ਆ, ਸਹੀ ਆ, ਇਹਦੀ ਕੱਟੀ ਆ।
M29 ਦਾ ਕੋਈ ਟੀਕਾ ਭਰ ਕੇ ਗਿਆ ਸੀ ਡਾਕਟਰ।
ਠੀਕ ਆ।
ਹਾਂ ਮੈਂ
ਤੇ ਥਣ ਬਹੁਤ ਚੰਗਾ ਹਨਾ ਬਾਈ।
ਹਾਂ
20 ਦਿਨ ਤਾਂ ਉਹੀ ਪਏ ਆ, ਇੱਕ ਅੱਧਾ ਦਿਨ ਇਹ ਰਹਿੰਦਾ, 20-21 ਦਿਨਾਂ ਦੀ ਕੱਚੀ ਮੰਨ ਲੈ ਹਨਾ।
ਹਾਂ, ਉੱਤੇ ਵੀ ਲਿਜਾ ਸਕਦੀ ਹੈ ਡਾਕਟਰ। ਹਾਂ
ਠੀਕ ਆ ਬਾਈ।
ਕੱਦ ਫੁੱਲ ਆ, ਰਾਜੀ ਆ, ਫੇਸ ਬੜਾ ਪਿਆਰਾ, ਸਿੰਗ ਬਹੁਤ ਚੰਗਾ ਬਈ, ਦੋਨੇ ਸਿੰਗ ਇੱਕੋ ਜਿਹੇ ਨੇੜੋਂ ਹੀ ਮੋੜੇ ਵੇ ਆ। ਤੋਰਾ ਤਾਰਾ ਦੇਖੋ ਬਈ, ਤੋਰਾ ਤਾਰਾ ਕਮਾਲ ਦਾ, ਪੂਰੀ ਸਮੀ ਵੀ ਆ, ਰਾਜੀ ਆ ਬਈ, ਸੁਨੱਖੀ ਆ। ਮਾਂ ਵੀ ਇਹਦੀ ਕੋਲੇ ਖੜੀ ਆ, ਬਾਈ ਨੇ ਦੱਸਿਆ ਦੁੱਧ ਰਿਕਾਰਡ ਵੀ ਚੰਗਾ ਦੱਸਿਆ, ਠੰਡੀ ਠੁੰਡੀ ਫੁੱਲ ਆ, ਰਵਾ ਚੰਗਾ ਬਾਈ ਦੇ ਘਰ ਦੀ ਝੋਟੀ ਆ।
ਇਹ ਡਾਕਟਰ ਕਿਤੇ ਨਹੀਂ ਬਾਹਰ ਕੱਢੀ, ਅੱਜ ਕੱਢੀ ਹੈ ਬਾਹਰ ਇਹ।
ਅੱਜ ਬਾਹਰ ਕੱਢੀ ਆ ਬਾਈ ਕਹਿੰਦਾ ਕਿਤੇ ਨਹੀਂ ਬਾਹਰ ਕੱਢੀ। ਠੀਕ ਆ। ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਯਾਰ?
ਡਾਕਟਰ ਆਪਾਂ ਨੂੰ ਕੋਈ ਸਿਰ ਪਰ ਐਵੇਂ ਕਹਿ ਦਈਏ ਆਪਾਂ ਗੱਪ ਮਾਰ ਕੇ, ਸੇਵਾ ਸਿਰ ਤੇ ਆ ਦੁੱਧ ਤਾਂ।
ਸੇਵਾ ਤੇ ਡਿਪੈਂਡ ਆ ਨਾ।
ਹਾਂ, ਸੇਵਾ ਤੇ ਡਿਪੈਂਡ ਆ। ਮਾਂ ਦਾ ਆਪਣੇ ਕੋਲੇ 17, 17.5, 16, 16.5 ਇੱਥੇ ਦੁੱਧ ਰਿਹਾ ਹੈਗਾ।
ਹਾਂ, ਮਾਂ ਬਾਈ ਦੇ ਕੋਲੇ ਆ, ਕਿਉਂ ਮਾਂ ਦੁੱਧ ਦੇਈ ਜਾਂਦੀ ਆ, ਉਹ ਬਾਈ ਨੇ ਦੱਸਤਾ ਵੀ ਇੰਨਾ ਕੁ ਦੁੱਧ ਆ ਬਾਈ।
ਹਾਂ, ਛੇਵੇਂ ਸੱਤਵੇਂ ਸੂਏ ਸੂੰਦੀ ਆ ਉਹ ਹੁਣ ਆਪਣੇ ਕੋਲੇ।
ਤੇ ਇਹ ਅੱਗੇ ਬਾਈ ਦੁੱਧ ਤੇ ਹਨਾ ਸੇਵਾ ਤੇ ਡਿਪੈਂਡ ਆ।
ਹਾਂ
ਥਣ ਵੈਸੇ ਲੇਵਾ ਬਹੁਤ ਬਣਾਊਗੀ, ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ ਨਾ ਤਰੀਕ ਵੀ 20 ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਉਸ ਹਿਸਾਬ ਨਾਲ ਜਿਹੜੀ ਲੇਵੇ ਦੀ ਕੁਆਲਿਟੀ ਹੈ।
ਹਾਂ ਹਾਂ, ਸਾਰੀਆਂ ਕੱਲੀ ਕੱਲੀ ਆਪਣੇ ਕੋਲੇ ਕਾਪੀਆਂ ਲੱਗੀਆਂ ਹੋਈਆਂ, ਕੱਲੀ ਕੱਲੀ ਤਰੀਕ ਨੋਟ ਆ।
ਠੀਕ ਆ ਬਾਈ। ਕੱਲੀ ਕੱਲੀ ਬਾਈ ਕੋਲੇ ਤਰੀਕ ਆ ਜਿਹੜੀ ਫਿਕਸ ਤਰੀਕ ਆ।
ਆ ਦੇਖ ਹੁਣ ਕਾਹਲੀ ਕਰਦੀ ਆ ਇਹ।
ਕੋਈ ਅੰਦਾਜ਼ੇ ਵਾਲੀ ਤਰੀਕ ਨਹੀਂ, ਬਾਈ ਕਹਿੰਦਾ ਦਿਨ ਮੇਰੇ ਲਿਖੇ ਵੇ ਕੱਲੇ ਕੱਲੇ।
ਵਜਨ ਵੁਜਨ ਦੇਖ ਡਾਕਟਰ ਕਿੰਨਾ ਗਾ। ਹਾਂ
ਥਣ ਬਹੁਤ ਚੰਗਾ ਯਾਰ ਤਿਆਰ ਕਰਦੀ ਹੁੰਦੀ ਹੈ ਨਾ, ਮੁੱਠੀ ਵਾਲਾ ਥਣ ਚਵਾਈ ਚ।
ਡਾਕਟਰ ਪੱਕਾ ਤੇ ਇਹ ਬਾਹਲਾ ਉਹ ਭਾਈ ਦੀਆਂ ਤਲਕਦੀਆਂ ਪੱਕੇ ਤੇ। ਹਾਂ ਦੇਖ, ਕੱਚੇ ਕੁੱਚੇ ਤੇ ਕਿਵੇਂ ਮਰਜ਼ੀ ਤੋਰੀ ਫਿਰ ਲੈ।
ਸਹੀ ਗੱਲ ਆ ਬਾਈ, ਲੈ ਕਿਆ ਬਾਤ ਆ ਬਾਈ।
ਦੇਖ
ਮੁੱਲ ਕੀ ਆ ਫਿਰ ਇਹਦਾ ਜਾਇਜ਼ ਆ?
ਡਾਕਟਰ ਇਹਦਾ ਮੁੱਲ 1.10 ਹੈ।
1,10,000 ਰੁਪਇਆ।
ਹਾਂ ਕਰ ਦਾਂਗੇ ਡਾਕਟਰ।
ਮਾਨਤਾਨ ਹੋ ਜੂ? ਠੀਕ ਆ, 1,10,000 ਰੁਪਇਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਮੁੱਲ ਬਾਈ ਨੇ ਜਾਇਜ਼ ਜਿਹਾ ਹੀ ਰੱਖਿਆ, ਚੰਗੀ ਆ ਸੁਨੱਖੀ ਹੈ। ਬਾਕੀ ਤੋਰਾ ਤਾਰਾ ਵੀ ਚੰਗਾ ਬਈ, ਅਡਰ ਕਮਾਲ ਦਾ, ਥਣ ਬਹੁਤ ਚੰਗਾ ਲੱਗਿਆ ਬਾਈ। ਆਹ ਖੜੀ ਇਹਦੀ ਮਾਂ ਬਈ, ਰਵਾ ਬਾਈ ਨੇ ਬਹੁਤ ਚੰਗਾ ਦੱਸਿਆ, ਹੱਥ ਉੱਥ ਲਾਇਆ, ਕੋਈ ਚੱਕਰ ਹੀ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਹਾਂ ਡਾਕਟਰ, ਇਹ ਆਪਣੇ ਗਵਾਂਢ ਚੋਂ ਡਾਕਟਰ ਕੱਟੀ ਲਈ ਸੀਗੀ, ਇਹ ਗਵਾਂਢ ਚ ਕੱਟੀ ਸੀ, ਕੱਟਾ ਵਾਲਿਆਂ ਨੂੰ ਵੇਚਤੀ ਸੀ ਆਹ। ਉਹਨਾਂ ਤੋਂ 2000 ਰੁਪਇਆ ਨਫਾ ਦੇ ਕੇ ਇਹਦੀ ਮਾਂ ਆਪਾਂ ਲੈ ਰੱਖ ਲਈ ਸੀ।
ਠੀਕ ਆ।
ਹੁਣ ਆਪਣੇ ਕੋਲ ਸੱਤਵੇਂ ਸੂਏ ਸੂ ਰਹੀ ਹੈ।
ਸੱਤਵੇਂ ਸੂਏ ਸੂੰਦੀ, 2 ਮਹੀਨੇ ਪਏ ਆ।
ਇਹ ਚ ਰਹਿ ਗਿਆ 2 ਮਹੀਨੇ ਰਹਿ ਗਏ ਚ।
ਹੈਂ, ਠੀਕ ਆ ਬਾਈ, ਠੀਕ ਆ।
ਹਾਂ ਡਾਕਟਰ।
ਮੁੱਲ 1.10 ਮਾਨਤਾਨ ਹੋ ਜਾਊਗਾ ਬਾਈ। ਤੇ ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।